ਹੈਲੋ ਗਾਇਸ, ਹੋਰ ਸੁਣਾਓ ਕਿੱਦਾਂ ਹਾਲ ਚਾਲ ਹੈ? I hope ਸਭ ਵਧੀਆ ਹੋਵੋਗੇ। ਤੇ ਅੱਜ ਸੀਗਾ ਸਫਾਈ ਅਭਿਆਨ ਛੱਤ ਦਾ। ਛੱਤ ਤੇ ਬਹੁਤ ਜ਼ਿਆਦਾ ਨਾ ਹਵਾ ਹਨੇਰੀ ਨਾਲ ਪੱਤੇ ਜਿਹੇ ਆ ਜਾਂਦੇ ਆ। ਅੱਜ ਅਸੀਂ ਸੋਚਿਆ ਚਲੋ ਸਫਾਈ ਕਰਦੇ ਆ, ਤੇ ਛੱਤ ਤੇ ਆਏ ਤੇ ਮੇਰੇ ਹਸਬੈਂਡ ਤੇ ਮੈਂ ਸੀਗੇ। ਧੁੱਪ ਵੀ ਬਹੁਤ ਤਿੱਖੀ ਸੀਗੀ। ਆਹ ਪਹਿਲੇ ਢਾਂਗਰੀਆਂ ਜਿਹੀਆਂ ਵੱਖਰੀਆਂ ਕੀਤੇ, ਚੱਲ ਜਲਾਉਣ ਦੇ ਕੰਮ ਆ ਜੂਗੀਆਂ। ਫਿਰ ਸਾਰੀ ਛੱਤ ਸਾਫ਼ ਕੀਤੀ। ਬਹੁਤ ਹੁਣ ਸਾਫ਼ ਕਰਾਂਗੇ ਨਾ, ਸ਼ਾਮ ਨੂੰ ਫੇਰ ਇਦਾਂ ਹੀ ਗੰਦ ਹੋ ਜਾਣਾ। ਇਹ ਢੇਰ ਲਾਏ ਵੱਖਰੇ ਵੱਖਰੇ ਝਾੜੂ ਲਾ ਕੇ ਵੀ ਚੱਲ ਜਗ੍ਹਾ ਜਗ੍ਹਾ ਤੇ ਨਾ ਤੇ ਇਕੱਠੇ ਹੋ ਜੂਗੇ। ਇੱਕ ਬੱਠਲ ਅਸੀਂ ਸਿੱਟਿਆ ਹੀ ਕੂੜੇ ਦਾ ਥੱਲੇ, ਉਹਨੂੰ ਜਲਾਵਾਂਗੇ ਫਿਰ। ਆਹ ਦੂਜਾ ਬੱਠਲ ਲੱਗਿਆ ਜੇ ਭਰਨੇ ਹੁਣ। ਹਾਲੇ ਆ ਵੀ ਪਿਆ ਹੋਇਆ ਢੇਰ। ਉੱਦਾਂ ਤਾਂ ਜਲਾਉਣ ਦੇ ਕੰਮ ਆ ਜਾਂਦਾ ਨਾ, ਪਰ ਅਸੀਂ ਜਲਾਈ ਦਾ ਨਹੀਂ ਹੈ, ਅੱਗ ਗੈਸ ਹੀ ਵਰਤੀ ਦੀ ਆ ਫਿਰ। ਤਾਂ ਕਰਕੇ ਸਾਡੇ ਕੰਮ ਨਹੀਂ ਆਉਂਦਾ। ਗਰਮੀ ਦੇਖੋ ਤਾਂ ਐਨ ਸੂਰਜ ਤਪਦਾ ਪਿਆ ਕਿਤੇ। ਸੂਰਜ ਦਿਖਦਾ ਤੁਹਾਨੂੰ ਕਿਤੇ? ਦੇਖੋ ਤਾਂ, ਆਹ ਦੇਖੋ ਤਾਂ ਸੂਰਜ ਕਿਤੇ ਐਨ ਤਪਦਾ ਪਿਆ ਸੂਰਜ। ਤੇ ਹਨੇਰ ਛੱਡਿਆ ਇਹਨੇ ਸੂਰਜ ਨੇ ਵੀ। ਹੈਂ। ਬੰਦੇ ਬੇਹੋਸ਼ ਹੋ ਹੋ ਕੇ ਡਿੱਗਣ ਡਏ ਆ, ਪਰ ਕੀ ਕਰੀਏ ਹੁਣ, ਜਿਹੜੀ ਸਫਾਈ ਕਰਨੀ ਕਰਨੀ ਪੈਣੀ ਆ। ਤੁਹਾਨੂੰ ਪਿਆਸ ਤਾਂ ਨਹੀਂ ਲੱਗੀ? ਹਾਂਜੀ। ਅੱਛਾ। ਤੇ ਗਾਇਜ਼ ਆ ਵੀ ਬੱਠਲ ਲੱਗ ਗਿਆ ਭਰਨੇ ਹੁਣ। ਤੇ ਪਤਾ ਨਹੀਂ ਕਿੰਨਾ ਕੁ ਕੂੜਾ ਇੱਦਾਂ ਦਾ ਰਹਿੰਦਾ, ਮਤਲਬ ਹਫਤੇ ਬਾਅਦ ਹੀ ਫੇਰ ਢੇਰ ਲੱਗ ਜਾਂਦਾ ਕੂੜੇ ਦਾ। ਤੇ ਰੋਜ਼ ਰੋਜ਼ ਤਾਂ ਸਫਾਈ ਹੁੰਦੀ ਨਹੀਂ ਇੰਨੀ ਨਾ ਵੀ ਛੱਤ ਵੀ ਸਾਫ਼ ਕਰੋ, ਸਾਰਾ ਕਰੋ। ਛੱਤ ਦੇ ਉੱਤੇ ਵਿਊ ਦੇਖੋ ਇੱਦਾਂ ਵੀ, ਜਿੱਦਾਂ ਸਾਡੀ ਛੱਤ ਹੈ, ਛੱਤ ਦੇ ਉੱਪਰ ਨਾ ਆਹ ਪੇੜ ਆਉਂਦੇ ਆ ਇੱਦਾਂ। ਤੇ ਇਹਨਾਂ ਦਾ ਜਿਹੜਾ ਵੀ ਸਾਰਾ ਹੈ ਨਾ, ਰੋਡ ਦੇ ਉੱਪਰ ਸਾਰੇ ਪੇੜ ਹੀ ਹੈ। ਫਿਰ ਜਿਹੜੀ ਢਾਂਗਰੀਆਂ ਢੂੰਗਰੀਆਂ ਹੁੰਦੀਆਂ ਸਾਰੀਆਂ ਇੱਥੇ ਡਿੱਗਦੀਆਂ ਰਹਿੰਦੀਆਂ, ਪੱਤੇ, ਹਨੇਰੀ ਮਾੜੀ ਜਿਹੀ ਆਉਂਦੀ ਬਸ। ਤੇ ਆਹ ਰੋਡ ਹੈ, ਰੋਡ ਤੇ ਵੀ ਬਹੁਤ ਗੰਦ ਪੈਂਦਾ ਇੱਥੇ ਵੀ ਪੱਤਿਆਂ ਦਾ, ਪਰ ਚੱਲ ਠੰਡਕ ਥੋੜ੍ਹੀ ਹੁੰਦੀ ਹੈ। ਆਹ ਦੇਖੋ ਸਾਰੇ ਪਾਸੇ ਆਹ ਛੱਤ ਹੈ, ਛੱਤ ਦੇ ਉੱਪਰ ਆਹ ਲੱਕੜੀਆਂ ਸੁੱਕੀਆਂ, ਜਿੱਦਾਂ ਹਨੇਰੀ ਆਈ ਆਹ ਡਿੱਗਣੀਆਂ ਥੱਲੇ। ਪੱਤੇ ਪੁੱਤੇ ਤਾਂ ਡਿੱਗਦੇ ਰਹਿੰਦੇ ਆ। ਇਹਨਾਂ ਨੂੰ ਨੀਚੇ ਨੂੰ ਕਰਾਂ ਕਿ ਉੱਪਰ ਤੇ ਚੱਕਣਾ? ਉੱਪਰ ਤੇ।
ਗਲੀ ਹੈ ਛੱਤ ਤੇ। ਇਹ ਹਾਲ ਹੈ। ਜਿਹੜਾ ਕੰਮ ਉਹ ਕਰਨਾ ਹੀ ਪੈਂਦਾ, ਕੀ ਕਰੀਏ। ਆਹ ਦੇਖੋ ਰੋਡ।